ਆਪਦੀ ਲੈਟਰਿਨ ਕਰਕੇ ਸਿਰ ਤੇ ਮਲ ਲੈਂਦਾ, ਆਪਣੀ ਟਾਇਲਟ ਕਰਕੇ ਵੀ ਖਾ ਲੈਂਦਾ, ਆਪਦਾ ਬਾਥਰੂਮ ਕਰਕੇ ਗਲਾਸ 'ਚ ਪਾ ਕੇ ਪੀ ਜਾਂਦਾ, ਕੂੜੇ ਦੇ ਵਿੱਚੋਂ ਛੱਪੜ 'ਚੋਂ ਕੂੜਾ ਕੱਢ ਕੱਢ ਕੇ ਖਾਈ ਜਾਂਦਾ, ਬਿਨਾਂ ਕੱਪੜਿਆਂ ਤੋਂ ਸੜਕਾਂ ਤੇ ਤੁਰਿਆ ਫਿਰਦਾ।
ਮਾਤਾ ਇਦਾਂ ਕਰਦਾ ਏ?
ਹਾਂ, ਏਦਾਂ ਹੀ ਕਰਦਾ। ਮੈਂ ਤੇ ਵੇ ਤਰਲੇ ਕੱਢਦੀ, ਵੇ ਕੱਛਾ ਪਾ ਲਾ, ਵੇ ਕਿਤੇ ਬਾਹਰ ਨਾ ਨਿਕਲ ਜਾਵੇ।
ਅੱਛਾ, ਕੱਛਾ ਵੀ ਨਹੀਂ ਪਾਉਂਦਾ, ਇਦਾਂ ਮਤਲਬ ਕਿ ਘਰੇ ਇਦਾਂ ਹੀ ਰਹਿੰਦਾ। ਤੁਸੀਂ ਦੋਵੇਂ ਜੀ ਦੋਵੇਂ ਜਾਣੇ ਇੱਥੇ?
ਇੱਥੇ ਸੌਂਦੀ ਆ ਲੜ ਕੇ ਰਾਤ ਨੂੰ, ਕਈ ਵਾਰ ਬਾਹਰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਾਂ ਆਪਣੇ ਪੁੱਤ ਨੂੰ ਲੈ ਕੇ ਆਈ ਹੈ, ਸਰਬਜੀਤ ਨੂੰ। ਭੱਠਲਾਂ ਭਾਈ ਕੇ ਪਿੰਡ ਆ, ਨੌਸ਼ਹਿਰਾ ਪੰਨੂਆਂ, ਤਰਨ ਤਾਰਨ ਜ਼ਿਲ੍ਹਾ। ਵੀਰ ਬਾਰਾਂ ਪੜਿਆ ਹੋਇਆ, ਐਸੀ ਦਿਮਾਗ ਦੀ ਕੋਈ ਪ੍ਰੋਬਲਮ ਆਈ ਹੋਈ ਆ, ਆਪਣੀ ਟਾਇਲਟ ਕਰਕੇ ਵੀ ਖਾ ਲੈਂਦਾ, ਆਪਦੇ ਸਿਰ ਤੇ ਮਲ ਲੈਂਦਾ, ਕੰਧਾਂ ਨੂੰ ਮਲ ਦਿੰਦਾ, ਆਪਦਾ ਬਾਥਰੂਮ ਕਰਕੇ ਗਲਾਸ 'ਚ ਪਾ ਕੇ ਪੀ ਜਾਂਦਾ। ਪੜ੍ਹਿਆ ਲਿਖਿਆ, ਪਲੱਸ ਟੂ ਪਾਸ, ਪਿਛਲੇ ਪੰਜ ਛੇ ਸਾਲਾਂ ਤੋਂ ਚਾਰ ਭੈਣਾਂ ਦਾ ਭਰਾ ਆਹੀ ਕੁਛ ਕਰੀ ਜਾਂਦਾ। ਮਾਂ ਵਾਕਰ ਨਾਲ ਤੁਰਦੀ ਆ, ਲੱਤਾਂ ਵੀ ਕੰਮ ਨਹੀਂ ਕਰਦੀਆਂ। ਨਾਲ ਕਾਹਤੋਂ ਨਹੀਂ ਆਇਆ ਕੋਈ?
ਨਾਲ ਤਾਂ ਸਾਰੇ ਆਪੋ ਆਪਣੇ ਰੁੱਝੇ ਘਰਾਂ 'ਚ, ਮੈਂ ਹੁਣ ਕੋਈ ਨਹੀਂ ਆ ਸਕੇ। ਮੈਂ ਫਿਰ ਪਿੰਡ ਦੇ ਮੁਖੀ ਬੰਦੇ ਜਿਹੜੇ ਉਹ ਛੱਡ ਕੇ ਗਏ ਸਾਨੂੰ।
ਅੱਛਾ ਜੀ।
ਹਾਂਜੀ।
ਨਹੀਂ, ਇਹਦੇ ਭੈਣ ਭਰਾ ਕੋਈ ਨਹੀਂ ਨਾਲ ਤੁਰਿਆ?
ਨਹੀਂ, ਕੋਈ ਨਹੀਂ ਤੁਰਿਆ।
ਤੇ ਇਹਦੇ ਚਾਚੇ ਤਾਏ ਮਾਮੇ?
ਚਾਚੇ ਤਾਏ ਉਧਰ ਹਰੇ।
ਆ ਵੀਡੀਓ ਦੇਖੋ, ਅਸੀਂ ਅਟੈਚ ਕੀਤੀ ਆ ਵੀ ਕੀ ਹਾਲਤ ਆ ਵੀਰ ਦੀ। ਕੂੜੇ ਦੇ ਵਿੱਚੋਂ ਛੱਪੜ ਚੋਂ ਕੂੜਾ ਕੱਢ ਕੱਢ ਕੇ ਖਾਈ ਜਾਂਦਾ, ਛੱਪੜ ਚੋਂ ਪਾਣੀ ਗੰਦਾ ਕੱਢ ਕੱਢ ਕੇ ਪੀ ਜਾਂਦਾ। ਅੱਜ ਇਹ ਮਾਂ ਬੜੀਆਂ ਉਮੀਦਾਂ ਲੈ ਕੇ, ਆਸਾਂ ਲੈ ਕੇ ਇੱਥੇ ਆਈ ਆ। ਵੇਖੋ ਆ ਵੀਡੀਓ ਕਿਵੇਂ ਅੱਜ ਛੱਪੜ ਦੇ ਕੰਢੇ ਗੰਦ ਪਿਆ ਤੇ ਉਹਦੇ ਵਿੱਚ ਇਹ ਵੀਰ ਜਾ ਕੇ ਗੰਦਗੀ ਚੁਣਦਾ, ਚੁਣ ਕੇ ਤੇ ਉਹਦੇ ਵਿੱਚੋਂ ਗੰਦ ਮੰਦ ਕੱਢ ਕੇ ਖਾਣ ਲੱਗ ਜਾਂਦਾ। ਸੜਕਾਂ ਤੇ ਝਾੜੂ ਮਾਰੀ ਜਾਂਦਾ, ਕੱਪੜੇ ਉਤਾਰ ਦਿੰਦਾ, ਬਿਨਾਂ ਕੱਪੜਿਆਂ ਤੋਂ ਸੜਕਾਂ ਤੇ ਤੁਰਿਆ ਫਿਰਦਾ। ਕੋਈ ਮਾਂ ਦੀ ਸ਼ਰਮ ਨਹੀਂ, ਸੋਝੀ ਨਹੀਂ, ਭੈਣ ਭਰਾ ਦੀ ਨਹੀਂ ਸੋਝੀ ਕੋਈ। ਅੱਜ ਇਹ ਮਾਂ ਪਿੰਡ ਵਾਲਿਆਂ ਤੋਂ ਕਿਵੇਂ ਨਾ ਕਿਵੇਂ ਮਦਦ ਮੰਗ ਕੇ ਇਹ ਲਾਚਾਰ ਬੇਸਹਾਰਾ ਮਾਂ ਇੱਥੇ ਪਹੁੰਚੀ ਹੈ ਪੁੱਤ ਨੂੰ ਲੈ ਕੇ ਆਪਣੇ। ਅਰਦਾਸ ਕਰਿਓ ਸਰਬਜੀਤ ਸਿੰਘ ਠੀਕ ਹੋ ਕੇ ਘਰੇ ਜਾਵੇ।
ਹਾਂਜੀ
ਵਿਆਹਿਆ ਸੀ ਮਾਂ ਇਹ?
ਹਾਂਜੀ, ਵਹੁਟੀ ਚੱਲ ਗਈ, ਕੰਮ ਨਹੀਂ ਕਰਦਾ।
ਬੱਚੇ ਤਾਂ ਨਹੀਂ ਕੋਈ?
ਨਹੀਂ ਨਹੀਂ, ਬੱਚਾ ਨਹੀਂ ਕੋਈ, ਅਜੇ ਸਾਲ ਦੋ ਸਾਲ ਹੀ ਰਹੀ ਸੀ ਤੇ ਮੁੜ ਕੇ ਚੱਲ ਗਈ, ਕੰਮ ਨਹੀਂ ਕਰਦਾ।
ਕੰਮ ਤੇ ਮੈਂ ਚਾਰ ਪੰਜ ਸਾਲ ਕੀਤਾ ਉਹ।
ਕਾਹਦਾ ਕੰਮ ਕੀਤਾ ਸਰਬਜੀਤ?
ਮੇਰੇ ਹਿਸਾਬ ਨਾਲ ਦਸ ਪੰਦਰਾਂ ਸਾਲ ਰੈਗੂਲਰ ਹੀ ਕੀਤਾ ਟਾਈਲਾਂ ਦੀ ਫੈਕਟਰੀ 'ਚ।
ਭਰਤੀਆਂ ਭੁਰਤੀਆਂ ਵੇਖੀਆਂ ਸੀ ਇਹਨੇ, ਪਰ ਨਹੀਂ, ਟੈਨਸ਼ਨ ਲੈ ਗਿਆ ਮੁੰਡਾ।
ਬਾਅਦ ਚ ਆਰਮੀ ਦੀਆਂ ਭਰਤੀਆਂ ਮੈਂ ਰਿਹਾ ਤਿੰਨ ਚਾਰ ਤਿੰਨ, ਡਿਪਰੈਸ਼ਨ
ਹੂੰ
ਹਾਂਜੀ,
ਲੈ ਗਿਆ ਮਨ,
ਹੂੰ
ਬਾਰਾਂ ਪੜ੍ਹ ਕੇ ਪੜ੍ਹਦੇ ਸਾਰੇ ਭਰਤੀਆਂ ਵੇਖੀਆਂ ਤੇ
ਦਿਮਾਗੀ ਸੋਚ ਦੀ ਤਰ੍ਹਾਂ ਦਿਮਾਗੀ।
ਕੋਈ ਨਾ, ਕੋਈ ਨਾ।
ਹਾਂਜੀ
ਮੋਬਾਈਲ ਬਣਾਉਣੇ ਸਿੱਖੇ, ਆਰ ਓ ਬਣਾਉਣਾ ਸਿੱਖਿਆ।
ਅੱਛਾ, ਰਿਪੇਅਰ, ਮੋਬਾਈਲਾਂ ਦੀ ਰਿਪੇਅਰ ਕਰਦਾ ਸੀ, ਆਰ ਓ ਵੀ ਠੀਕ ਕਰਦਾ ਸੀ।
ਹਾਂਜੀ ਹਾਂਜੀ ਹਾਂਜੀ।
ਵਾਹ ਤੇਰੇ ਸਰਬਜੀਤ।
ਪਰ ਇਹਦੇ ਮੇਰੇ ਤੇ ਪੁੱਤ ਨੂੰ ਨਜ਼ਰਾਂ ਲੱਗਦੀਆਂ।
ਸਾਡੇ ਆਰ ਓ ਦੀ ਸਰਵਿਸ ਕਰ ਦੇਂਗੇ ਸਰਬਜੀਤ?
ਹਾਂਜੀ
ਹਾਂ, ਕਰ ਦੂਗਾ ਜੀ, ਕਰ ਦੂਗਾ ਜੀ।
ਠੀਕ, ਲੈ ਫੜ ਫਿਰ, ਖਾ ਦਵਾਈ, ਬਾਬੇ ਦਾ ਪ੍ਰਸ਼ਾਦ।
ਹਾਂ ਮਹਾਰਾਜ ਮਿਹਰ ਕਰੋ ਮਹਾਰਾਜ ਜੀ, ਤੁਹਾਡੇ ਸਰ ਤੇ ਆ ਗਏ ਆ, ਸਾਨੂੰ ਖੈਰ ਪਾ ਦਿਓ।
ਵਾਹਿਗੁਰੂ। ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰੰਕਾਰ
ਵਾਹਿਗੁਰੂ।
ਆਨ।
ਪਰੇਸ਼ਾਨ ਆ ਮੈਂ ਬਹੁਤ ਭਾਜੀ।
ਗੁੱਸਾ ਤਾਂ ਨਹੀਂ ਕਰਦਾ ਜ਼ਿਆਦਾ?
ਨਹੀਂ, ਗੁੱਸੇ ਨਾਲ ਵੇਂਦਾ ਜਦੋਂ ਮੈਂ ਮਾਰ ਵੀ ਦਿੰਦਾ ਕਈ ਵਾਰ ਮੈਨੂੰ।
ਨਹੀਂ।
ਰੋਟੀ ਜਦ ਭੁੱਖ ਲੱਗਦੀ ਆਂਦਾ ਤਾਂ ਰੋਟੀ ਦੇ, ਮੈਨੂੰ ਭੁੱਖ ਲੱਗੀ, ਤੇ ਮੈਂ ਨਹੀਂ, ਤੂੰ ਕੰਮ ਤਾਂ ਕਰਦਾ ਨਹੀਂ ਤੇ ਰੋਟੀ ਕਿੱਥੋਂ ਦਵਾਂ ਮੈਂ?
ਹਾਂਜੀ, ਜ਼ਿਆਦਾ ਬਾਹਰ ਅੰਦਰ ਘੱਟ ਜਾਂਦਾ ਨਾ।
ਇਸ ਤਰ੍ਹਾਂ ਦੀ।
ਕੋਈ ਨਾ, ਕੋਈ ਨਾ, ਕੋਈ ਨਾ।
ਹਾਂਜੀ
ਸਰ, ਮਾਂ ਆਪਣੇ ਪੁੱਤ ਨੂੰ ਨੌਸ਼ਹਿਰਾ ਪੰਨੂਆਂ ਤੋਂ, ਤਰਨਤਾਰਨ ਸਾਹਿਬ ਜ਼ਿਲ੍ਹੇ ਤੋਂ, ਪਿੰਡ ਭੱਠਲਾ,
ਹਾਂਜੀ ਹਾਂਜੀ।
ਹਾਂਜੀ, ਭੱਠਲ ਭਾਈ ਕੇ।
ਭੱਠਲ ਭਾਈ ਕੇ ਤੋਂ ਲੈ ਕੇ ਆਈ। ਕਰਿਓ ਅਰਦਾਸ, ਤੁਹਾਡੀਆਂ ਦੁਆਵਾਂ, ਅਰਦਾਸਾਂ ਤੇ ਅਸੀਸਾਂ ਦੀ ਲੋੜ ਆ ਇਸ ਮਾਂ ਦੇ ਪੁੱਤ ਨੂੰ, ਸਰਬਜੀਤ ਸਿੰਘ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੋੜ ਦਿੰਦਾ ਵਾ।